ਸਤਿ ਸ਼੍ਰੀ ਅਕਾਲ ਜੀ। ਅੱਜ ਬਣਾ ਰਹੇ ਹਾਂ ਆਪਾਂ ਸੋਇਆਬੀਨ ਦੇ ਗੱਟੇ। ਆਪਾਂ ਅਕਸਰ ਬੇਸਣ ਦੇ ਗੱਟੇ ਬਣਾਉਂਦੇ ਹਾਂ, ਪਰ ਆਪਾਂ ਥੋੜ੍ਹੀ ਜਿਹੀ ਅੱਜ ਵੇਰੀਏਸ਼ਨ ਕੀਤੀ ਹੈ। ਅੱਜ ਬਣਾ ਰਹੇ ਹਾਂ ਆਪਾਂ ਸੋਇਆਬੀਨ ਦੇ ਗੱਟੇ। ਸੋ ਤੁਸੀਂ ਵੇਖ ਰਹੇ ਹੋ ਕਿ ਇਹਦਾ ਜਿਹੜਾ ਟੈਕਸਚਰ ਆ ਬਹੁਤ ਹੀ ਜ਼ਿਆਦਾ ਕਰੀਮੀ ਹੈ। ਚਲੋ ਫਿਰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਸੋਇਆਬੀਨ ਨੂੰ ਆਪਾਂ ਬੋਇਲ ਕਰ ਲੈਣਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਲਸਣ, ਹਰੀਆਂ ਮਿਰਚਾਂ ਨਾਲ ਉਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਫਿਰ ਆਪਾਂ ਪਾਵਾਂਗੇ ਹਰਾ ਧਨੀਆ ਔਰ ਥੋੜ੍ਹਾ ਜਿਹਾ ਵਿੱਚ ਪਾਵਾਂਗੇ ਆਪਣਾ ਨਮਕ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਮਿਰਚਾਂ, ਬੇਸਿਕ ਮਸਾਲੇ ਪਾਵਾਂਗੇ। ਦੋ ਤੋਂ ਤਿੰਨ ਚਮਚ ਜਿਹੜੇ ਨੇ ਇਹਦੇ ਵਿੱਚ ਆਪਾਂ ਵੇਸਣ ਪਾ ਲੈਣਾ। ਇਹ ਵੇਸਣ ਨਾਲ ਇਹਨਾਂ ਗੱਟਿਆਂ ਨੂੰ ਪ੍ਰੋਪਰ ਬਾਈਂਡਿੰਗ ਆਏਗੀ ਅਤੇ ਇਸੇ ਤਰ੍ਹਾਂ ਆਪਾਂ ਮਿਕਸ ਕਰਕੇ ਇੱਕ ਡੋ ਫੋਮ 'ਚ ਬਣਾ ਲਿਆ। ਤੁਸੀਂ ਵੇਖ ਰਹੇ ਹੋ, ਜਦੋਂ ਤੁਸੀਂ ਇਹਨੂੰ ਡੋ ਫੋਮ 'ਚ ਬਣਾਉਣਾ ਤਾਂ ਉਸ ਟਾਈਮ ਤੁਸੀਂ ਵੇਖ ਲੈਣਾ, ਵੇਸਣ ਆਪਣੇ ਹਿਸਾਬ ਨਾਲ ਪਾ ਲੈਣਾ ਕਿ ਕਿੰਨਾ ਕੋਈ ਹਾਰਡ ਹੁੰਦਾ। ਸੋ ਜੀ ਆਪਾਂ ਇੱਕ ਸਿਲੰਡਰ ਦੀ ਸ਼ੇਪ ਦੇ ਰਹੇ ਹਾਂ। ਇਸੇ ਤਰ੍ਹਾਂ ਆਪਾਂ ਆਪਣੇ ਸਾਰੇ ਜਿਹੜੇ ਨੇ ਉਹ ਸਿਲੰਡਰ ਬਣਾ ਲਵਾਂਗੇ, ਜਿਵੇਂ ਤੁਸੀਂ ਵੇਖ ਰਹੇ ਹੋ ਤਸਵੀਰ ਵਿੱਚ। ਇਹਨਾਂ ਨੂੰ ਆਪਾਂ ਬੋਇਲ ਨਹੀਂ ਕਰਨਾ ਪਾਣੀ 'ਚ, ਆਪਾਂ ਸਟੀਮਰ ਦੇ ਵਿੱਚ ਇਹਨੂੰ ਸਟੀਮ ਕਰਾਂਗੇ। ਤੁਸੀਂ ਵੇਖ ਰਹੇ ਹੋ ਥੱਲੇ ਆਪਾਂ ਪਾਣੀ, ਉੱਪਰ ਆਪਾਂ ਇਹਨਾਂ ਨੂੰ ਰੱਖਿਆ ਅਤੇ ਆਪਾਂ ਇਹਨਾਂ ਨੂੰ ਸਟੀਮ ਕਰ ਰਹੇ ਹਾਂ। ਦੂਜੇ ਪਾਸੇ ਆਪਾਂ ਪਿਆਜ਼, ਲਸਣ, ਅਦਰਕ, ਹਰੀਆਂ ਮਿਰਚਾਂ, ਬੇਸਿਕ ਮਸਾਲੇ ਪਾ ਕੇ ਜਿਹੜਾ ਮਸਾਲਾ ਹੈ ਆਪਣਾ ਉਹ ਹਾਫ ਡਨ ਕਰ ਲਵਾਂਗੇ। ਉਸ ਤੋਂ ਬਾਅਦ ਉਹਨੂੰ ਠੰਡਾ ਕਰਕੇ ਉਸ ਦੇ ਵਿੱਚ ਇੱਕ ਟਮਾਟਰ ਪਾ ਕੇ ਆਪਾਂ ਉਸਨੂੰ ਦੁਬਾਰਾ ਗ੍ਰਾਈਂਡ ਕਰਾਂਗੇ, ਕਿਉਂਕਿ ਆਪਾਂ ਨੂੰ ਇਹਦੇ ਵਿੱਚ ਜਿਹੜੀ ਪਿਊਰੀ ਚਾਹੀਦੀ ਹੈ। ਸੋ ਲਓ ਜੀ, ਆਪਾਂ ਦੁਬਾਰਾ ਘਿਓ ਪਾ ਕੇ ਉਹ ਮਸਾਲਾ ਪਾ ਦਿੱਤਾ, ਨਾਲ ਹੀ ਪਾ ਦਿੱਤੇ ਆਪਣੇ ਬੇਸਿਕ ਮਸਾਲੇ, ਨਾਲ ਹੀ ਗਰਮ ਮਸਾਲਾ ਪਾਇਆ। ਹੁਣ ਇਹਨੂੰ ਆਪਾਂ ਘਿਓ ਦੇ ਉੱਪਰ ਆਉਣ ਤੱਕ ਭੁੰਨਾਂਗੇ ਅਤੇ ਨਾਲ ਹੀ ਪਾ ਦਾਂਗੇ ਦੋ ਤੋਂ ਤਿੰਨ ਚਮਚ ਕਰੀਮ। ਸੋ ਤੁਸੀਂ ਵੇਖ ਰਹੇ ਹੋ ਕਿ ਇਹਦੇ ਉੱਪਰ ਜਿਹੜਾ ਘਿਓ ਹੈ ਆਪਣਾ ਆ ਗਿਆ, ਇਹਦਾ ਮਤਲਬ ਆਪਣਾ ਜਿਹੜਾ ਮਸਾਲਾ ਪ੍ਰੋਪਰ ਭੁੱਜ ਚੁੱਕਿਆ। ਹੁਣ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ, ਕਿਉਂਕਿ ਆਪਾਂ ਇਹ ਗ੍ਰੇਵੀ ਵਾਲੇ ਬਣਾ ਰਹੇ ਹਾਂ। ਲਓ ਜੀ, ਆਪਾਂ ਆਪਣੇ ਗੱਟਿਆਂ ਨੂੰ ਜਿਹੜਾ ਕੱਟ ਕੇ ਇਸ ਦੇ ਵਿੱਚ ਪਾ ਦਿੱਤਾ। ਹੁਣ ਇਸ ਨੂੰ ਆਪਾਂ ਥੋੜ੍ਹੀ ਦੇਰ ਕਵਰ ਕਰਕੇ ਰਿੱਝਣ ਦੇਵਾਂਗੇ ਤਾਂ ਜੋ ਜਿਹੜੇ ਆਪਣੇ ਗੱਟੇ ਨੇ ਉਹ ਪ੍ਰੋਪਰ ਪੱਕ ਜਾਣ। ਸੋ ਆਪਣੇ ਗੱਟੇ ਤਿਆਰ ਹੋ ਰਹੇ ਨੇ, ਹਾਈ ਪ੍ਰੋਟੀਨ ਹੁੰਦੇ ਨੇ। ਲਓ ਜੀ, ਦੇਖੋ ਕਿੰਨੀ ਸ਼ਾਨਦਾਰ ਲੁੱਕ ਆਈ ਹੈ, ਆਪਣਾ ਘਿਓ ਸਾਰਾ ਉੱਪਰ ਆ ਗਿਆ। ਲਓ ਜੀ, ਆਪਣੇ ਜਿਹੜੇ ਗੱਟੇ ਨੇ ਰੈਡੀ ਨੇ। ਇਸ ਟਾਈਮ ਤੁਸੀਂ ਇਹਨੂੰ ਕਿਸੇ ਵੀ ਤਰੀਕੇ ਨਾਲ ਗਾਰਨਿਸ਼ ਕਰ ਸਕਦੇ ਹੋ। ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਕੱਟ ਕੇ ਪਾ ਰਹੇ ਹਾਂ ਅਤੇ ਇਹ ਜਿਹੜੇ ਜੀ ਆਪਣੇ ਸੋਇਆਬੀਨ ਦੇ ਗੱਟੇ ਨੇ ਉਹ ਇਸ ਟਾਈਮ ਰੈਡੀ ਨੇ। ਜਿਹੜਾ ਸੋਇਆਬੀਨ ਹੈ ਉਹ ਹਾਈ ਇਨ ਪ੍ਰੋਟੀਨ ਹੁੰਦਾ, ਸੋ ਸਾਨੂੰ ਸੋਇਆਬੀਨ ਖਾਣੇ ਚਾਹੀਦੇ ਨੇ। ਸੋ ਲਓ ਜੀ, ਦੇਖੋ ਜੀ ਗੱਟੇ ਕਿੰਨੇ ਕਰੀਮੀ ਲੁੱਕ 'ਚ ਬਣੇ ਨੇ। ਸੋ ਬਣਾਓ ਅਤੇ ਖਾਓ। Thank you.